ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਪਿੰਡ ਸਲੇਮਸ਼ਾਹ ਪਹੁੰਚੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਇੱਥੇ ਰੱਖਿਆ ਗਿਆ ਸੀ?
ਪਿੰਡ ਸਲੇਮਸ਼ਾਹ ਵਿਖੇ ਅੱਜ ਜੋ ਵਿਕਾਸ ਦੇ ਕੰਮ ਕਈ ਪੂਰੇ ਹੋ ਚੁੱਕੇ ਨੇ, ਉਹਨਾਂ ਦੇ ਉਦਘਾਟਨ ਰੱਖੇ ਗਏ ਸੀ ਔਰ ਜੋ ਵਿਕਾਸ ਦੇ ਕੰਮ ਜਿਹੜੀ ਲੋਕਾਂ ਦੀ ਡਿਮਾਂਡ ਸੀ, ਅ, ਉਹ ਪਾਸ ਕੀਤੇ ਗਏ ਨੇ। ਉਹਨਾਂ ਦਾ ਅੱਜ ਇੱਥੇ ਨੀਂਹ ਪੱਥਰ ਰੱਖ ਕੇ ਸ਼ੁਰੂਆਤ ਕਰਵਾਉਣ ਲਈ ਆਏ ਸੀਗੇ। ਔਰ ਪਿੰਡ ਦੇ ਵਿੱਚ ਇੱਕ ਅੱਠ ਲੱਖ ਦੀ ਲਾਗਤ ਦੇ ਨਾਲ ਆਂਗਣਵਾੜੀ ਸੈਂਟਰ ਬਣਾਇਆ ਗਿਆ ਹੈ, ਚਾਰ ਪੁਆਇੰਟ ਪੈਂਤੀ ਲੱਖ ਦੀ ਲਾਗਤ ਦੇ ਨਾਲ ਲਾਇਬ੍ਰੇਰੀ ਦਾ ਨਿਰਮਾਣ ਕੀਤਾ ਗਿਆ ਹੈ ਔਰ ਉੱਨੀ ਲੱਖ ਰੁਪਏ ਦੀ ਲਾਗਤ ਦੇ ਨਾਲ ਪਲੇਗਰਾਉਂਡ ਬਣਾਇਆ ਗਿਆ ਹੈ, ਪੰਜ ਲੱਖ ਗਿਆਰਾਂ ਹਜ਼ਾਰ ਦੀ ਲਾਗਤ ਦੇ ਨਾਲ ਕਿਚਨ ਸ਼ੈੱਡ ਜਿਹੜਾ ਬਣਾਇਆ ਗਿਆ ਹੈ ਔਰ ਸਕੂਲ ਦੀ ਚਾਰ ਦੀਵਾਰੀ ਜਿਹਦੇ ਤੇ ਤਿੰਨ ਲੱਖ ਦਸ ਹਜ਼ਾਰ ਰੁਪਏ ਖਰਚ ਆਇਆ ਹੈ ਔਰ ਗਊਸ਼ਾਲਾ ਦੇ ਵਿੱਚ ਅ, ਖੜਵੰਜਾ ਲਗਾਇਆ ਗਿਆ ਅੱਠ ਲੱਖ ਛਿਆਲੀ ਹਜ਼ਾਰ ਦੀ ਲਾਗਤ ਦੇ ਨਾਲ ਔਰ ਵਾਟਰ ਵਰਕਸ ਦੇ ਵਿੱਚ ਪਾਰਕ ਦਾ ਕੰਮ ਹੈ ਜਿਹੜਾ ਉਹ ਪਾਸ ਕਰਵਾਇਆ ਗਿਆ ਹੈ ਗਿਆਰਾਂ ਲੱਖ ਬਾਨਵੇਂ ਹਜ਼ਾਰ ਦੀ ਲਾਗਤ ਦੇ ਨਾਲ ਔਰ ਪੱਕੇ ਖਾਲੇ ਦਸ ਲੱਖ ਦੀ ਅ, ਲਾਗਤ ਦੇ ਨਾਲ ਕਰਵਾਏ ਗਏ ਔਰ ਇੱਕ ਸੜਕ ਹੈ ਇੰਟਰਲੌਕ ਸੜਕ ਜਿਹੜੀ ਪੰਜ ਲੱਖ ਤਰਤਾਲੀ ਹਜ਼ਾਰ ਔਰ ਹੋਰ ਖੜਵੰਜੇ ਨੇ ਜਿਹੜੇ ਤੇਰਾਂ ਲੱਖ ਚੁਤਾਲੀ ਹਜ਼ਾਰ ਦੀ ਲਾਗਤ ਦੇ ਨਾਲ ਇੱਥੇ ਅ, ਲੱਗੇ ਨੇ। ਇੱਕ ਹੋਰ ਨਵੀਂ ਸੜਕ ਹੈ ਜੀ ਇੰਟਰਲੋਕਿੰਗ ਦੀ, ਛੇ ਲੱਖ ਸਤਾਨਵੇਂ ਹਜ਼ਾਰ ਦੀ ਇੱਕ ਉਹ ਸੜਕ ਹੈ। ਇਸ ਤੋਂ ਇਲਾਵਾ ਹੁਣ ਪਿੰਡ ਦੇ ਵਿੱਚ ਅੱਜ ਜਿਹੜਾ ਅਸੀਂ ਨਵੀਂ ਪੀਣ ਵਾਲੇ ਪਾਣੀ ਦੀ ਜਿਹੜੀ ਵਾਟਰ ਵਰਕਸ ਦੀ ਇੱਕ ਟੈਂਕੀ ਜਿਹੜੀ ਹੈ ਉਹ ਬਣਾਉਣ ਦੀ ਸ਼ੁਰੂਆਤ ਕਰਾਈ ਹੈ, ਜਿਹਦੀ ਲਾਗਤ ਬਾਈ ਲੱਖ ਪੰਜਾਹ ਹਜ਼ਾਰ ਰੁਪਏ ਜਿਹੜੀ ਲਾਗਤ ਆਊਗੀ, ਉਹਦਾ ਅੱਜ ਨੀਂਹ ਪੱਥਰ ਰੱਖਿਆ ਹੈ। ਔਰ ਇੱਕ ਕਰੋੜ ਅਠਾਰਾਂ ਲੱਖ ਦੇ ਅ, ਪਿੰਡ ਸਲੇਮਸ਼ਾਹ ਦੇ ਵਿੱਚ ਅਸੀਂ ਅੱਜ ਵਿਕਾਸ ਕਾਰਜ ਜਿਹੜੇ ਅ, ਕਰਵਾ ਕੇ ਅ, ਲੋਕਾਂ ਦੀ ਜੋ ਡਿਮਾਂਡਾਂ ਸੀਗੀਆਂ, ਪਿੰਡ ਦੀਆਂ ਡਿਮਾਂਡਾਂ ਸੀ, ਉਹ ਪੂਰੀਆਂ ਕੀਤੀਆਂ ਨੇ ਔਰ ਹੋਰ ਵੀ ਇਹਨਾਂ ਦੀ ਕਈ ਡਿਮਾਂਡਾਂ ਆਈਆਂ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਸਾਹਿਬ, ਜੋ ਅੱਜ ਇੱਥੇ ਵਿਕਾਸ ਕਾਰਜ ਹੋਏ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਵਿਕਾਸ ਕਾਰਜਾਂ ਜੋ ਐਮਐਲਏ ਸਾਹਿਬ ਵੱਲੋਂ ਕਰਵਾਏ ਗਏ ਆ ਜੀ?
ਅ, ਇੱਕ ਇਹ ਬਹੁਤ ਵਧੀਆ ਉਪਰਾਲਾ ਸੀ ਮੇਰੇ ਪਿੰਡ 'ਚ ਕਿ ਜਿਹੜਾ ਕਿ ਇੱਕ ਪਲੇਗਰਾਉਂਡ ਜਿਹੜਾ ਕਿ ਅਸੀਂ ਕੰਪਲੀਟ ਕਰ ਚੁੱਕੇ ਹਾਂ ਤੇ ਇੱਕ ਪਾਰਕ ਦਾ ਕੰਮ ਵੀ ਚੱਲ ਰਿਹਾ। ਲਗਭਗ ਇੰਟਰਲੋਕ ਸੜਕਾਂ ਸਾਰੀਆਂ ਕੰਪਲੀਟ ਨੇ ਤੇ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਐਮਐਲਏ ਦੇ ਸਹਿਯੋਗ ਨਾਲ ਮਤਲਬ ਸਾਰਾ ਅਸੀਂ ਸਾਰੇ ਪਿੰਡ ਨੂੰ ਅਸੀਂ ਪੱਕਾ ਕਰ ਚੁੱਕੇ ਹਾਂ। ਪਾਰਕ ਦਾ ਕੰਮ ਚੱਲ ਰਿਹਾ ਹੈ, ਪਲੇਗਰਾਉਂਡ ਕੰਪਲੀਟ ਹੈ, ਆਂਗਣਵਾੜੀ ਸੈਂਟਰ ਵੀ ਬਣ ਚੁੱਕੇ ਹੈ। ਤਕਰੀਬਨ ਲਗਭਗ ਸਾਰੇ ਕੰਮ ਅਸੀਂ ਇੱਥੇ ਕਰਵਾ ਚੁੱਕੇ ਹਾਂ।